ਅੱਜ ਦੇ ਇਸ ਸਿਲਸਿਲੇ ਵਿੱਚ ਸਭ ਦਾ ਸਵਾਗਤ ਹੈ। ਅਸੀਂ ਅੱਜ ਬੰਦਗੀ ਨਾਮਾ ਦੇ ਤੀਜੇ ਅਧਿਆਇ ਦੇ ਅ, ਦੂਜੇ ਹਿੱਸੇ ਚੋਂ ਕੁਝ ਖਾਸ ਨੁਕਤਿਆਂ ਤੇ ਗੱਲ ਕਰਾਂਗੇ, ਉਹਨਾਂ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਹਾਂ, ਮਕਸਦ ਇਹ ਹੈ ਕਿ ਇਹਨਾਂ ਵਿਚਾਰਾਂ ਚੋਂ ਇਹ ਲੱਭੀਏ ਕਿ ਆਪਣੀ ਨਿੱਜੀ ਕੋਸ਼ਿਸ਼, ਫਿਰ ਰੱਬੀ ਬਖਸ਼ਿਸ਼ ਤੇ ਸਭ ਤੋਂ ਉੱਤੇ ਗੁਰੂ ਦੇ ਸ਼ਬਦ ਦੀ ਕੀ ਤਾਕਤ ਹੈ, ਕੀ ਅਹਿਮੀਅਤ ਹੈ ਸਾਡੇ ਰੂਹਾਨੀ ਸਫ਼ਰ ਵਿੱਚ।
ਬਿਲਕੁਲ ਬਿਲਕੁਲ। ਤੇ ਇਹ ਹਿੱਸਾ ਮਤਲਬ ਬਹੁਤ ਹੀ ਸੋਹਣੇ ਤਰੀਕੇ ਨਾਲ ਦੱਸਦਾ ਹੈ ਕਿ ਕਿਵੇਂ ਸਾਡੀ ਆਪਣੀ ਮਿਹਨਤ ਤੇ ਪਰਮਾਤਮਾ ਦੀ ਰਜ਼ਾ ਇਹ ਆਪਸ ਵਿੱਚ ਜੁੜੀਆਂ ਹੋਈਆਂ ਨੇ। ਨਾਲ ਹੀ ਹਾਂਜੀ, ਸਬਰ ਕਿੰਨਾ ਜ਼ਰੂਰੀ ਹੈ ਤੇ ਗੁਰਬਾਣੀ ਦੇ ਫਾਇਦੇ ਰੋਜ਼ਮਰਰਾ ਜ਼ਿੰਦਗੀ ਵਿੱਚ ਵੀ ਤੇ ਆਤਮਿਕ ਤੌਰ ਤੇ ਵੀ। ਤਾਂ ਸ਼ੁਰੂ ਕਰੀਏ ਫਿਰ?
ਹਾਂ, ਬਿਲਕੁਲ। ਤਾਂ ਪਹਿਲਾਂ ਗੱਲ ਕਰਦੇ ਹਾਂ ਕੋਸ਼ਿਸ਼ ਦੀ। ਪਾਠ ਕਹਿੰਦਾ ਹੈ ਕਿ ਧਿਆਨ ਲਾਉਣਾ ਸ਼ੁਰੂ-ਸ਼ੁਰੂ 'ਚ ਇੱਕ ਜ਼ੋਰ ਲਾਉਣ ਵਾਲਾ ਕੰਮ ਲੱਗਦਾ ਹੈ, ਹਨਾ, ਇੱਕ ਕੋਸ਼ਿਸ਼। ਪਰ ਜਦੋਂ ਅ, ਅਭਿਆਸ ਨਾਲ ਅੰਦਰ ਕੁਝ ਸੂਝ ਪੈਂਦੀ ਹੈ, ਅੰਦਰਲੀ ਅੱਖ ਖੁੱਲਦੀ ਹੈ, ਤਾਂ ਫਿਰ ਫਿਰ ਕੀ ਬਦਲਦਾ ਹੈ?
ਹਾਂਜੀ, ਸ਼ੁਰੂਆਤ 'ਚ ਤਾਂ ਇਹੀ ਲੱਗਦਾ ਹੈ ਕਿ ਮੈਂ ਹਿੰਮਤ ਕਰ ਰਹੀ ਹਾਂ, ਮੈਂ ਜ਼ੋਰ ਲਾ ਰਹੀ ਹਾਂ। ਪਰ ਜਦੋਂ ਅਭਿਆਸ ਪੱਕਾ ਹੁੰਦਾ ਹੈ, ਯਾਨੀ ਜਦੋਂ ਉਹ ਅੰਦਰ ਦੀ ਅੱਖ ਥੋੜ੍ਹੀ ਖੁੱਲਦੀ ਹੈ, ਤਾਂ ਇੱਕ ਡੂੰਘੀ ਸਮਝ ਆਉਂਦੀ ਹੈ। ਉਦੋਂ ਪਤਾ ਲੱਗਦਾ ਹੈ ਕਿ ਜਿਹੜੀ ਅਸੀਂ ਆਪਣੀ ਕੋਸ਼ਿਸ਼ ਸਮਝ ਰਹੇ ਸੀ, ਹਰ ਕਦਮ, ਹਰ ਸੋਚ, ਇੱਥੋਂ ਤੱਕ ਕਿ ਉਹ prerna ਵੀ, ਉਹ ਸਭ ਦੇ ਪਿੱਛੇ ਤਾਂ ਅਸਲ 'ਚ ਰੱਬ ਦੀ ਮਰਜ਼ੀ, ਉਸ ਦਾ ਹੁਕਮ, ਯਾਨੀ ਉਹ ਵੱਡਾ ਨਿਯਮ ਜਾਂ ਇੱਛਾ ਜਿਸ ਨਾਲ ਸਭ ਚੱਲ ਰਿਹਾ ਹੈ, ਉਸ ਦਾ ਹੱਥ, ਉਸ ਦੀ ਮਿਹਰ ਹੀ ਕੰਮ ਕਰ ਰਹੀ ਸੀ। ਸਾਡੀ ਕੋਸ਼ਿਸ਼ ਫਿਰ ਉਸ ਦੀ ਰਜ਼ਾ ਦਾ ਹੀ
ਇੱਕ ਹਿੱਸਾ ਬਣ ਜਾਂਦੀ ਹੈ।
ਹਾਂ।
ਹਾਂ, ਇਹ ਸਮਝਣਾ ਤਾਂ ਸੋਚ ਵਿੱਚ ਬਹੁਤ ਵੱਡਾ ਬਦਲਾਅ ਲਿਆਉਂਦਾ ਹੋਵੇਗਾ। ਜਦੋਂ ਕਿਸੇ ਖੋਜੀ ਨੂੰ ਇਹ ਮਹਿਸੂਸ ਹੋਵੇ ਤਾਂ ਉਸ ਦੀ ਜ਼ਿੰਦਗੀ, ਉਸ ਦਾ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਕਿਵੇਂ ਬਦਲਦਾ ਹੈ? ਕੀ ਉਹ ਫਿਰ ਕੋਸ਼ਿਸ਼ ਕਰਨੀ ਛੱਡ ਦਿੰਦਾ ਹੈ?
ਨਹੀਂ ਨਹੀਂ, ਕੋਸ਼ਿਸ਼ ਨਹੀਂ ਛੱਡਦਾ। ਸਗੋਂ ਇਹ ਸਮਝੋ ਕੋਸ਼ਿਸ਼ ਦਾ ਰੂਪ ਬਦਲ ਜਾਂਦਾ ਹੈ। ਉਹ ਮੈਂ ਵਾਲੀ ਕੋਸ਼ਿਸ਼ ਨਹੀਂ ਰਹਿੰਦੀ। ਉਸ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਉਸ ਦਾ ਪਿਛਲਾ ਸਾਰਾ ਜੀਵਨ, ਸਾਰੇ ਤਜਰਬੇ, ਚੰਗੇ ਮਾੜੇ, ਉਹ ਸਭ ਇੱਕ ਤਰ੍ਹਾਂ ਦੀ ਤਿਆਰੀ ਸਨ, ਇੱਕ ਨੀਂਹ ਸੀ ਉਸ ਦੇ ਮੌਜੂਦਾ ਰੂਹਾਨੀ ਝੁਕਾਅ ਲਈ।
ਅੱਛਾ।
ਕੁਝ ਵੀ ਬੇਕਾਰ ਨਹੀਂ ਗਿਆ। ਇਸ ਅਹਿਸਾਸ ਨਾਲ ਪੂਰੀ ਸੋਚ ਹੀ ਬਦਲ ਜਾਂਦੀ ਹੈ। ਦੁਨੀਆ ਦੀਆਂ ਘਟਨਾਵਾਂ, ਆਪਣੀਆਂ ਸਫਲਤਾਵਾਂ, ਅਸਫਲਤਾਵਾਂ ਸਭ ਇੱਕ ਵੱਡੇ ਪਲਾਨ ਦਾ ਹਿੱਸਾ ਲੱਗਣ ਲੱਗ ਪੈਂਦੀਆਂ ਨੇ।
ਹਾਂਜੀ।
ਬੰਦਾ ਕਰਮ ਤਾਂ ਕਰਦਾ ਹੈ ਜ਼ਿੰਮੇਵਾਰੀ ਨਾਲ, ਪਰ ਫਲ ਦੀ ਚਿੰਤਾ ਜਾਂ ਹੰਕਾਰ ਤੋਂ ਬਿਨਾਂ।
ਪਾਠ ਵਿੱਚ ਇੱਕ ਗੱਲ ਮਤਲਬ ਕਾਫੀ ਦਲੇਰਾਨਾ ਲੱਗਦੀ ਹੈ ਕਿ ਸਿਰਫ ਸੋਚ ਬਦਲਣ ਨਾਲ ਇੱਕ ਆਮ ਇਨਸਾਨ ਫਰਿਸ਼ਤਾ ਬਣ ਸਕਦਾ ਹੈ। ਇਹਨੂੰ ਕਿਵੇਂ ਸਮਝੀਏ? ਕੋਈ ਗਹਿਰਾ ਮਤਲਬ ਹੈ ਇਸ ਦਾ?
ਹਾਂ, ਮੇਰਾ ਖਿਆਲ ਹੈ ਇੱਥੇ ਫਰਿਸ਼ਤਾ ਬਣਨ ਦਾ ਮਤਲਬ ਕੋਈ ਸ਼ਾਬਦਿਕ ਤੌਰ ਤੇ ਖੰਭ ਲੱਗ ਜਾਣੇ ਨਹੀਂ। ਇਹ ਗੁਣਾਂ ਦੀ, ਸੁਭਾਅ ਦੀ, ਸੋਚ ਦੀ ਇੱਕ ਬਹੁਤ ਉੱਚੀ, ਇੱਕ ਸ਼ੁੱਧ ਅਵਸਥਾ ਦੀ ਗੱਲ ਹੈ। ਪਾਠ ਅਸਲ 'ਚ ਇਸ ਗੱਲ ਤੇ ਜ਼ੋਰ ਦੇ ਰਿਹਾ ਹੈ ਕਿ ਸਾਡੀ ਅਸਲੀਅਤ ਕਿੰਨੀ ਜ਼ਿਆਦਾ ਸਾਡੀ ਸੋਚ ਤੇ ਨਿਰਭਰ ਕਰਦੀ ਹੈ।
ਹੂੰ।
ਜਿਵੇਂ ਅੱਗੇ ਵੀ ਕਿਹਾ, ਇੱਕ ਸੰਤ ਤੇ ਇੱਕ ਆਮ ਭਟਕੇ ਹੋਏ ਬੰਦੇ 'ਚ ਅਸਲ ਫਰਕ ਤਾਂ ਉਹਨਾਂ ਦੇ ਵਿਚਾਰਾਂ ਦਾ, ਉਹਨਾਂ ਦੇ ਆਦਰਸ਼ਾਂ ਦਾ, ਜ਼ਿੰਦਗੀ ਨੂੰ ਦੇਖਣ ਦੇ ਨਜ਼ਰੀਏ ਦਾ ਹੀ ਹੁੰਦਾ ਹੈ।
ਸਹੀ ਗੱਲ ਹੈ।
ਬਾਹਰਲੇ ਹਾਲਾਤ ਭਾਵੇਂ ਇੱਕੋ ਜਿਹੇ ਹੋਣ, ਪਰ ਅੰਦਰਲੀ ਸੋਚ ਦਾ ਫਰਕ ਹੀ ਇੱਕ ਨੂੰ ਉੱਚਾ ਲੈ ਜਾਂਦਾ ਹੈ, ਦੂਜੇ ਨੂੰ ਹੇਠਾਂ। ਇਹ ਵਿਚਾਰਾਂ ਦੀ ਤਾਕਤ ਹੈ।
ਹਾਂ, ਅ, ਇਹ ਗੱਲ ਤਾਂ ਸਮਝ ਆਉਂਦੀ ਹੈ, ਪਰ ਜਦੋਂ ਇਹ ਅਹਿਸਾਸ ਹੋਵੇ ਕਿ ਸਭ ਰੱਬੀ ਮਰਜ਼ੀ ਨਾਲ ਹੈ, ਤੇ ਫਿਰ ਵੀ ਮੰਨ ਲਓ ਕਿਸੇ ਨੂੰ ਗੁਰੂ ਦਾ ਸ਼ਬਦ ਸਮਝਣ 'ਚ ਔਖਾ ਆਵੇ ਜਾਂ ਰਸਤੇ ਤੇ ਰੁਕਾਵਟਾਂ ਲੱਗਣ, ਤਾਂ ਸੁਭਾਵਿਕ ਹੈ ਕਿ ਬੰਦਾ ਨਿਰਾਸ਼ ਹੋ ਸਕਦਾ ਹੈ। ਇਸ ਬਾਰੇ ਪਾਠ ਕੀ ਕਹਿੰਦਾ ਹੈ? ਹਿੰਮਤ ਹਾਰਦੀ ਹੈ ਫਿਰ?
ਬਿਲਕੁਲ ਨਹੀਂ। ਪਾਠ ਸਾਫ਼ ਕਹਿੰਦਾ ਹੈ ਕਿ ਹਾਰ ਮੰਨਣ ਦੀ ਬਜਾਏ ਉਸ ਵੇਲੇ ਨਿਮਰਤਾ ਨਾਲ ਇੱਕ ਅਰਦਾਸ ਕਰਨੀ ਚਾਹੀਦੀ ਹੈ, ਇੱਕ ਬੇਨਤੀ ਕਿ ਹੇ ਮਾਲਿਕ, ਸਮਝ ਬਖਸ਼, ਰਸਤਾ ਦਿਖਾ। ਇੱਥੇ ਹੀ ਫਿਰ ਸਬਰ ਤੇ ਆਸ ਭਰੀ ਲਗਨ ਦੀ ਗੱਲ ਆਉਂਦੀ ਹੈ। ਪਾਠ ਜ਼ੋਰ ਦਿੰਦਾ ਹੈ ਕਿ ਰੂਹਾਨੀ ਖੋਜ ਵਿੱਚ ਸਬਰ ਰੱਖਣਾ ਦੁਨਿਆਵੀ ਚੀਜ਼ਾਂ ਦੀ ਖੋਜ ਨਾਲੋਂ ਵੀ ਜ਼ਿਆਦਾ ਜ਼ਰੂਰੀ ਤੇ ਫਲਦਾਇਕ ਹੈ।
ਅੱਛਾ।
ਹਾਂਜੀ, ਦੁਨੀਆ ਦੀਆਂ ਚੀਜ਼ਾਂ ਸ਼ਾਇਦ ਜਲਦੀ ਮਿਲ ਜਾਣ, ਪਰ ਆਤਮਾ ਦੀ ਖੋਜ, ਇਸ ਵਿੱਚ ਤਾਂ ਡੂੰਘਾ ਅਟੁੱਟ ਸਬਰ ਚਾਹੀਦਾ ਹੈ।
ਤੇ ਇਸ ਸਬਰ ਵਾਲੀ ਗੱਲ ਨੂੰ ਹੋਰ ਪੱਕਾ ਕਰਨ ਲਈ ਕੋਈ ਖਾਸ ਉਦਾਹਰਣ, ਕੋਈ ਹਵਾਲਾ ਵੀ ਹੈ ਪਾਠ ਵਿੱਚ?
ਹਾਂ, ਬਿਲਕੁਲ। ਫਾਰਸੀ ਦੇ ਮਸ਼ਹੂਰ ਸ਼ਾਇਰ ਉਰਫੀ, ਉਹਨਾਂ ਦਾ ਇੱਕ ਬਹੁਤ ਹੀ ਭਾਵਪੂਰਤ ਸ਼ੇਰ ਹੈ। ਉਹ ਕਹਿੰਦੇ ਨੇ, ਜੇ ਹੇ ਉਰਫੀ ਹੰਝੂ ਰੱਬ ਨਾਲ ਮਿਲਾਪ ਕਰਵਾ ਸਕਦੇ, ਤਾਂ ਮੈਂ ਸੌ ਸਾਲ ਤੱਕ ਆਸ ਨਾਲ ਰੋਂਦਾ ਰਵਾਂਗਾ।
ਵਾਹ।
ਇੱਥੇ ਰੋਣ ਦਾ ਮਤਲਬ ਸਿਰਫ ਸਰੀਰਕ ਹੰਝੂ ਨਹੀਂ, ਇੱਕ ਡੂੰਘੀ ਲਗਾਤਾਰ ਤਾਂਘ ਹੈ, ਇੱਕ ਨਾ ਟੁੱਟਣ ਵਾਲੀ ਆਸ ਨਾਲ ਕੋਸ਼ਿਸ਼ ਕਰਦੇ ਰਹਿਣਾ, ਭਾਵੇਂ ਨਤੀਜਾ ਫੌਰਨ ਨਾ ਦਿਸੇ।
ਮਤਲਬ ਉਡੀਕ ਨਿਰਾਸ਼ਾ ਵਾਲੀ ਨਹੀਂ?
ਨਹੀਂ, ਇੱਕ ਉਮੀਦ ਭਰੀ, ਇੱਕ ਐਕਟਿਵ ਉਡੀਕ ਹੈ। ਇਹ ਉਸ ਸਬਰ ਦੀ ਤਾਕਤ ਹੈ ਜਿਸ ਨੂੰ ਕੋਈ ਰੁਕਾਵਟ ਰੋਕ ਨਹੀਂ ਸਕਦੀ।
ਮਤਲਬ ਇਹ ਉਡੀਕ ਐਂ ਕਹਿ ਲੋ ਖੁਸ਼ੀ ਭਰੀ ਹੋਣੀ ਚਾਹੀਦੀ ਹੈ, ਇੱਕ ਯਕੀਨ ਨਾਲ ਕਿ ਮੰਜ਼ਿਲ ਮਿਲੇਗੀ, ਭਾਵੇਂ ਸਮਾਂ ਲੱਗੇ।
ਹਾਂ, ਬਿਲਕੁਲ, ਖੁਸ਼ੀ ਭਰੇ ਸਬਰ ਦੀ ਗੱਲ ਹੈ, ਇੱਕ ਭਰੋਸਾ ਕਿ ਜਿਸ ਦੀ ਖੋਜ ਕਰ ਰਹੇ ਹਾਂ ਉਹ ਹੈ ਤੇ ਮਿਹਨਤ ਬੇਕਾਰ ਨਹੀਂ ਜਾਵੇਗੀ। ਤੇ ਪਾਠ ਕਹਿੰਦਾ, ਜਦੋਂ ਇਸ ਤਰ੍ਹਾਂ ਦੇ ਸਬਰ, ਸ਼ਰਧਾ, ਲਗਨ ਨਾਲ ਲੱਗੇ ਰਹੀਏ, ਤਾਂ ਪਵਿੱਤਰ ਸ਼ਬਦ ਗੁਰਬਾਣੀ ਰਾਹੀਂ ਸਾਰੇ ਸੱਚੇ ਸ਼ੰਕੇ ਹੌਲੀ-ਹੌਲੀ ਆਪਣੇ ਆਪ ਦੂਰ ਹੋ ਜਾਂਦੇ ਨੇ। ਸ਼ਬਦ ਆਪ ਹੀ ਰਾਹ ਦੱਸਣ ਲੱਗ ਪੈਂਦਾ ਹੈ।
ਸਹੀ। ਇਸੇ ਸੋਚ ਨੂੰ ਅੱਗੇ ਵਧਾਉਂਦਿਆਂ ਪਾਠ ਇੱਕ ਬਹੁਤ ਹੀ ਸੋਹਣੀ ਤੁਲਨਾ ਦਿੰਦਾ ਹੈ। ਗੁਰੂ ਦੇ ਸ਼ਬਦ ਨੂੰ ਕਲਪਤਰੂ ਰੁੱਖ ਕਿਹਾ ਗਿਆ ਹੈ, ਉਹ ਮਿਥਿਹਾਸਿਕ ਰੁੱਖ ਜੋ ਹਰ ਇੱਛਾ ਪੂਰੀ ਕਰਦਾ। ਇਹ ਤੁਲਨਾ ਬੜੀ ਦਿਲਚਸਪ ਲੱਗੀ। ਕੀ ਮਤਲਬ ਹੈ ਇਸ ਦਾ?
ਹਾਂ, ਇਹ ਬਹੁਤ ਪਾਵਰਫੁਲ ਗੱਲ ਹੈ। ਇਸ ਤੁਲਨਾ ਦਾ ਮਤਲਬ ਇਹ ਹੈ ਕਿ ਗੁਰੂ ਦਾ ਸ਼ਬਦ ਇੱਕ ਜਿਉਂਦੇ ਨਿੱਜੀ ਗਾਈਡ ਵਾਂਗ ਹੈ। ਇਹ ਹਰ ਬੰਦੇ ਨੂੰ ਉੱਥੇ ਮਿਲਦਾ ਹੈ ਜਿੱਥੇ ਉਹ ਹੈ ਤੇ ਉਸ ਦੀ ਲੋੜ ਤੇ ਸਮਰੱਥਾ ਮੁਤਾਬਿਕ ਹੀ ਉਸ ਨੂੰ ਕੁਝ ਦਿੰਦਾ ਹੈ।
ਗਿਆਨ, ਸ਼ਾਂਤੀ, ਭਗਤੀ।
ਮਤਲਬ ਸਾਰਿਆਂ ਲਈ ਇੱਕੋ ਜਿਹਾ ਨਹੀਂ?
ਨਹੀਂ, ਇਹ ਬਹੁਤ ਨਿੱਜੀ ਅਨੁਭਵ ਹੈ। ਜਿਵੇਂ ਪਾਠ 'ਚ ਲਿਖਿਆ, ਵਿਦਵਾਨਾਂ ਨੂੰ ਇਹ ਗਿਆਨ ਦਾ ਸਮੁੰਦਰ ਲੱਗਦਾ, ਗਿਆਨਵਾਨਾਂ ਨੂੰ ਬ੍ਰਹਮ ਗਿਆਨ, ਭਗਤਾਂ ਲਈ ਭਗਤੀ ਦਾ ਖਜ਼ਾਨਾ, ਤੇ ਜਿਹੜੇ ਆਮ ਦੁਨਿਆਵੀ ਲੋਕ ਨੇ ਉਹਨਾਂ ਨੂੰ ਵੀ ਇਸ ਤੋਂ ਮਨ ਦੀ ਸ਼ਾਂਤੀ ਮਿਲਦੀ ਹੈ।
ਪਰ ਕੀ ਇਸ ਦਾ ਦਾਇਰਾ ਸਿਰਫ ਇਹਨਾਂ ਚੰਗੇ ਜਾਂ ਰੂਹਾਨੀ ਲੋਕਾਂ ਤੱਕ ਹੀ ਹੈ? ਕਿਉਂਕਿ ਪਾਠ ਤਾਂ ਚੋਰਾਂ, ਬਦਮਾਸ਼ਾਂ ਦਾ ਵੀ ਜ਼ਿਕਰ ਕਰਦਾ, ਇਹ ਥੋੜਾ ਹੈਰਾਨ ਕਰਦਾ।
ਇਹੀ ਤਾਂ ਇਸ ਤੁਲਨਾ ਦਾ ਸਭ ਤੋਂ ਕਮਾਲ ਦਾ ਪਹਿਲੂ ਹੈ, ਇਸ ਦੀ ਸਰਵ-ਵਿਆਪਕਤਾ। ਪਾਠ ਬਹੁਤ ਸਾਫ਼ ਕਹਿੰਦਾ ਹੈ ਕਿ ਇਸ ਦਾ ਫਾਇਦਾ ਕਿਸੇ ਖਾਸ ਗਰੁੱਪ ਤੱਕ ਨਹੀਂ। ਤਿਆਗੀ, ਸੰਨਿਆਸੀ, ਜੰਗਲਾਂ 'ਚ ਰਹਿਣ ਵਾਲੇ ਮਹਾਤਮਾ, ਰਾਜੇ, ਆਮ ਲੋਕ, ਹਰ ਉਮਰ, ਹਰ ਪੱਧਰ ਦੇ। ਤੇ ਹਾਂ, ਇੱਥੋਂ ਤੱਕ ਕਿ ਉਹ ਲੋਕ ਵੀ ਜਿਨ੍ਹਾਂ ਨੂੰ ਸਮਾਜ ਭੈੜਾ ਸਮਝਦਾ, ਚੋਰ, ਡਾਕੂ, ਧੋਖੇਬਾਜ਼।
ਹਾਂਜੀ।
ਉਹ ਵੀ ਜਦੋਂ ਕਿਸੇ ਤਰ੍ਹਾਂ ਸ਼ਬਦ ਦੇ ਨੇੜੇ ਆਉਂਦੇ ਨੇ ਤਾਂ ਆਪਣੇ ਸਮਝ ਤੇ ਲੋੜ ਮੁਤਾਬਿਕ ਕੁਝ ਨਾ ਕੁਝ ਸ਼ਾਂਤੀ ਜਾਂ ਸੇਧ ਲੈ ਹੀ ਲੈਂਦੇ ਨੇ। ਇਹ ਦੱਸਦਾ ਹੈ ਕਿ ਸ਼ਬਦ ਦੀ ਸ਼ਕਤੀ ਨਿਰਪੱਖ ਹੈ, ਸਭ ਲਈ ਹੈ, ਜੇ ਕੋਈ ਲੈਣਾ ਚਾਹੇ।
ਇਸੇ ਲਈ ਸ਼ਾਇਦ ਪਾਠ ਕਹਿੰਦਾ ਹੈ ਕਿ ਗੁਰੂ ਦਾ ਸ਼ਬਦ ਹਰ ਤਰ੍ਹਾਂ ਦੀ ਸਿਫਤ ਸਲਾਹ ਤੋਂ ਉੱਪਰ ਹੈ। ਇਸ ਦਾ ਕਾਰਨ ਕੀ ਹੈ? ਇਹ ਸਿਰਫ ਅੱਖਰ ਕਿਉਂ ਨਹੀਂ ਹਨ?
ਕਾਰਨ ਬਹੁਤ ਗਹਿਰਾ ਹੈ। ਪਾਠ ਮੁਤਾਬਿਕ ਸ਼ਬਦ ਇਸ ਲਈ ਸਿਫਤ ਤੋਂ ਪਰੇ ਹੈ ਕਿਉਂਕਿ ਇਸ ਦਾ ਸੋਮਾ ਪਰਮਾਤਮਾ ਉਹ ਖੁਦ ਹਰ ਬਿਆਨ ਤੋਂ ਪਰੇ ਹੈ। ਜਿਵੇਂ ਸੂਰਜ ਦੀ ਕਿਰਨ ਨੂੰ ਸੂਰਜ ਤੋਂ ਵੱਖ ਨਹੀਂ ਕਰ ਸਕਦੇ, ਉਵੇਂ ਸ਼ਬਦ ਨੂੰ ਉਸ ਦੇ ਸੋਮੇ ਸੱਚ ਤੋਂ ਵੱਖ ਨਹੀਂ ਕੀਤਾ ਜਾ ਸਕਦਾ। ਇਹ ਸੱਚ ਚੋਂ ਹੀ ਨਿਕਲਿਆ, ਸੱਚ ਦਾ ਹੀ ਰੂਪ ਹੈ।
ਅੱਛਾ।
ਤੇ ਜਦੋਂ ਅਸੀਂ ਇਸ ਨਾਲ ਜੁੜਦੇ ਹਾਂ, ਇਹ ਸਾਨੂੰ ਸੱਚ ਵੱਲ ਖਿੱਚਦਾ ਹੈ ਤੇ ਹੌਲੀ-ਹੌਲੀ ਸਾਨੂੰ ਸੱਚ ਦੇ ਸਾਂਚੇ 'ਚ ਢਾਲ ਦਿੰਦਾ ਹੈ। ਇਸ ਲਈ ਇਹ ਸਿਰਫ ਅੱਖਰ ਨਹੀਂ, ਇੱਕ ਜੀਵਿਤ ਸ਼ਕਤੀ ਹੈ।
ਹੁਣ ਜੇ ਇਸ ਦੇ ਲਾਭਾਂ ਦੀ ਗੱਲ ਕਰੀਏ ਤਾਂ ਕੀ ਇਹ ਸਿਰਫ ਆਤਮਿਕ ਸ਼ਾਂਤੀ ਜਾਂ ਮੁਕਤੀ ਵਰਗੇ ਵੱਡੇ ਦੂਰ ਦੇ ਟੀਚਿਆਂ ਲਈ ਹੀ ਹੈ, ਜਾਂ ਸਾਡੀ ਰੋਜ਼ ਦੀ ਜ਼ਿੰਦਗੀ 'ਚ ਵੀ ਇਸ ਦਾ ਕੋਈ ਠੋਸ ਫਾਇਦਾ ਹੈ?
ਨਹੀਂ, ਪਾਠ ਦੋਵੇਂ ਪਹਿਲੂਆਂ ਤੇ ਬਰਾਬਰ ਜ਼ੋਰ ਦਿੰਦਾ ਹੈ। ਇਹ ਸ਼ਬਦ ਸਾਨੂੰ ਉਸ ਪਲ ਦੀ ਸ਼ਾਂਤੀ ਵੀ ਦਿੰਦਾ ਹੈ, ਜਿਵੇਂ ਕਿਸੇ ਔਖੇ ਵੇਲੇ ਹੌਸਲਾ ਮਿਲ ਜਾਣਾ, ਤੇ ਸਦਾ ਰਹਿਣ ਵਾਲੀ ਸ਼ਾਂਤੀ ਦਾ ਰਾਹ ਵੀ ਦੱਸਦਾ ਹੈ। ਰੋਜ਼ ਦੀ ਜ਼ਿੰਦਗੀ 'ਚ ਜਿਹੜੀਆਂ ਮੁਸ਼ਕਿਲਾਂ, ਰੁਕਾਵਟਾਂ, ਟੈਨਸ਼ਨਾਂ ਆਉਂਦੀਆਂ ਨੇ, ਇਹ ਉਹਨਾਂ ਨੂੰ ਸਮਝਣ ਤੇ ਪਾਰ ਕਰਨ 'ਚ ਇੱਕ ਸਹਾਰਾ ਬਣਦਾ ਹੈ, ਇੱਕ ਗਾਈਡ, ਤਾਕਤ ਤੇ ਤਾਜ਼ਗੀ ਦਿੰਦਾ ਹੈ।
ਪਰ ਸਿਰਫ ਮੁਸ਼ਕਲਾਂ ਨਾਲ ਨਜਿੱਠਣ 'ਚ ਮਦਦ ਹੀ ਨਹੀਂ, ਪਾਠ ਇੱਕ ਹੋਰ ਬਹੁਤ ਜ਼ਰੂਰੀ ਕੰਮ ਦੱਸਦਾ ਹੈ ਜੋ ਸ਼ਬਦ ਕਰਦਾ ਹੈ।
ਹਾਂ, ਉਹ ਹੈ ਸਾਨੂੰ ਦੁਨੀਆ ਦੇ ਫਾਨੀ ਭਰਮਾਉਣ ਵਾਲੇ ਸੁੱਖਾਂ ਤੋਂ ਨਿਰਲੇਪ ਕਰਨਾ, ਉਹਨਾਂ ਦੀ ਅਸਲੀਅਤ ਸਮਝਾਉਣਾ। ਇਹ ਸਿਰਫ ਦਿਲਾਸਾ ਨਹੀਂ, ਇਹ ਸਾਡੀ ਸੋਚ ਨੂੰ ਉੱਚਾ ਚੁੱਕਦਾ ਹੈ, ਸਾਨੂੰ ਦੁਨਿਆਵੀ ਖਿੱਚਾਂ ਦੀ ਕੈਦ ਤੋਂ ਆਜ਼ਾਦ ਕਰਾਉਂਦਾ ਹੈ। ਜਦੋਂ ਅਸੀਂ ਇਸ ਨਾਲ ਜੁੜਦੇ ਹਾਂ ਤਾਂ ਇਹ ਆਤਮਾ ਦੇ ਅਸਲੀ ਅਨਮੋਲ ਖਜ਼ਾਨਿਆਂ ਦੇ ਦਰਵਾਜ਼ੇ ਖੋਲ੍ਹਦਾ ਹੈ।
ਅੱਛਾ।
ਇਹ ਸਾਨੂੰ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਪਰਮਾਤਮਾ ਦੀ ਹਜ਼ੂਰੀ ਦਾ ਅਹਿਸਾਸ ਕਰਾਉਣ ਦੇ ਕਾਬਿਲ ਹੈ ਤੇ ਸਾਨੂੰ ਇੱਕ ਉੱਚਾ ਸਾਰਥਕ ਜੀਵਨ ਜਿਉਣ ਦੇ ਯੋਗ ਬਣਾਉਂਦਾ ਹੈ।
ਤਾਂ ਦੁਨਿਆਵੀ ਜੀਵਨ ਵੀ ਸੁਖਾਲਾ ਕਰਦਾ ਹੈ ਤੇ ਆਤਮਿਕ ਉੱਨਤੀ ਵੀ ਦਿੰਦਾ ਹੈ।
ਜਾਂ ਸੁਣਦੇ ਵੇਲੇ ਸਾਡਾ ਮਾਨਸਿਕ ਰਵੱਈਆ, ਸਾਡੀ ਅੰਦਰ ਦੀ ਹਾਲਤ ਕਿਵੇਂ ਦੀ ਹੋਣੀ ਚਾਹੀਦੀ ਹੈ, ਇਹ ਬਹੁਤ ਅਹਿਮ ਲੱਗਦਾ ਹੈ।
ਬਹੁਤ ਹੀ ਅਹਿਮ, ਤੇ ਪਾਠ ਇਸ ਬਾਰੇ ਬਹੁਤ ਸਾਫ਼ ਦੱਸਦਾ ਹੈ। ਸਲਾਹ ਹੈ ਕਿ ਸਾਡਾ ਮਨ ਬੱਚਿਆਂ ਵਰਗਾ ਨਿਰਛਲ ਹੋਵੇ, ਮਤਲਬ ਚਲਾਕੀਆਂ, ਪਹਿਲਾਂ ਤੋਂ ਬਣਾਈਆਂ ਰਾਵਾਂ ਤੋਂ ਖਾਲੀ। ਮਨ ਸ਼ੁੱਧ ਹੋਵੇ, ਖੁੱਲ੍ਹਾ ਹੋਵੇ ਤੇ ਪੂਰੀ ਸ਼ਰਧਾ ਅਤੇ ਪਿਆਰ ਨਾਲ ਭਰਿਆ ਹੋਵੇ। ਆਪਣੀ ਬਹੁਤੀ ਸਿਆਣਪ ਜਾਂ ਨੁਕਤਾਚੀਨੀ ਨੂੰ ਪਾਸੇ ਰੱਖ ਕੇ ਇੱਕ ਸਿੱਖਣ ਵਾਲੇ ਦੀ ਨਿਮਰਤਾ ਨਾਲ ਇਸ ਨੂੰ ਲਈਏ।
ਹਾਂਜੀ।
ਪਵਿੱਤਰ ਗ੍ਰੰਥ ਨੂੰ ਸਿਰਫ ਕਿਤਾਬ ਨਾ ਸਮਝੀਏ, ਸਗੋਂ ਮਾਂ ਪਿਓ ਵਾਂਗ ਸਤਿਕਾਰ ਦਈਏ। ਜਿਵੇਂ ਉਹਨਾਂ ਕੋਲੋਂ ਸੱਚੀ ਸਲਾਹ ਲੈਣ ਜਾਈਦਾ ਹੈ, ਉਸੇ ਭਾਵਨਾ ਨਾਲ ਸ਼ਬਦ ਕੋਲ ਆਈਏ।
ਪਾਠ ਇਹ ਵੀ ਜ਼ੋਰ ਦਿੰਦਾ ਹੈ ਕਿ ਇਹ ਮੂਰਤੀ ਪੂਜਾ ਨਹੀਂ, ਇਸ ਫਰਕ ਨੂੰ ਸਮਝਣਾ ਜ਼ਰੂਰੀ ਹੈ।
ਹਾਂ, ਲੇਖਕ ਸਾਫ਼ ਕਰਦਾ ਹੈ ਕਿ ਇਹ ਕਿਸੇ ਭੌਤਿਕ ਚੀਜ਼ ਯਾਨੀ ਕਿਤਾਬ ਦੀ ਪੂਜਾ ਨਹੀਂ, ਇਹ ਤਾਂ ਉਸ ਵਿੱਚ ਮੌਜੂਦ ਗਿਆਨ, ਸੱਚ ਤੇ ਗੁਰੂ ਦੇ ਪ੍ਰਤੱਖ ਰੂਪ ਸ਼ਬਦ ਗੁਰੂ ਲਈ ਸ਼ਰਧਾ ਤੇ ਭਰੋਸੇ ਦੀ ਭਾਵਨਾ ਹੈ। ਇਸ ਭਾਵਨਾ ਨਾਲ ਪਾਠ ਕਹਿੰਦਾ, ਰੋਜ਼ ਇੱਕ ਪੰਨਾ ਜਾਂ ਜਿੰਨਾ ਹੋ ਸਕੇ ਪੜ੍ਹੀਏ, ਇੰਜ ਮਹਿਸੂਸ ਕਰਕੇ ਜਿਵੇਂ ਸੱਚਮੁੱਚ ਗੁਰੂ ਦੀ ਹੁਜ਼ੂਰੀ 'ਚ ਬੈਠੇ ਹੋਈਏ। ਇਹੀ ਭਾਵਨਾ ਸ਼ਬਦ ਦੇ ਅਸਰ ਨੂੰ ਕਈ ਗੁਣਾ ਵਧਾ ਦਿੰਦੀ ਹੈ, ਕਿਉਂਕਿ ਇਹ ਸਾਡੇ ਮਨ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ।
ਇਸੇ ਸਬੰਧ ਵਿੱਚ ਲੇਖਕ ਇੱਕ ਬਹੁਤ ਹੀ ਨਿੱਜੀ ਅਨੁਭਵ ਦੱਸਦਾ ਹੈ, ਜਿੱਥੇ ਬਹੁਤ ਔਖੇ ਵੇਲੇ ਗ੍ਰੰਥ ਕੋਲ ਬੈਠ ਕੇ ਉਸ ਨੂੰ ਗੁਰੂ ਅਰਜਨ ਦੇਵ ਜੀ ਦੀ ਹਜ਼ੂਰੀ ਮਹਿਸੂਸ ਹੋਈ। ਇਹ ਕਿਹੋ ਜਿਹਾ ਅਨੁਭਵ ਸੀ?
ਲੇਖਕ ਬੜੀ ਨਿਮਰਤਾ ਨਾਲ ਕਹਿੰਦਾ ਹੈ ਕਿ ਹੋ ਸਕਦਾ ਇਹ ਭਾਵਨਾ ਉਸ ਦੀ ਉਸ ਵੇਲੇ ਦੀ ਬੇਵਸੀ ਜਾਂ ਡੂੰਘੀ ਲੋੜ ਜਾਂ ਸ਼ਰਧਾ ਕਰਕੇ ਹੋਵੇ, ਪਰ ਉਹ ਕਹਿੰਦਾ ਹੈ ਕਿ ਇਹ ਅਨੁਭਵ ਸੀ ਬਹੁਤ ਮਿੱਠਾ ਤੇ ਸ਼ਾਂਤੀ ਦੇਣ ਵਾਲਾ, ਇੱਕ ਬਹੁਤ ਸੁਹਾਵਣੇ ਸੁਪਨੇ ਵਾਂਗ ਯਾਦ ਕਰਦਾ ਹੈ। ਉਹ ਇਸ ਦੀ ਤੁਲਨਾ ਕਰਦਾ ਹੈ ਰੇਗਿਸਤਾਨ 'ਚ ਭਟਕਦੇ ਪਿਆਸੇ ਹਿਰਨ ਨਾਲ, ਜਿਸ ਨੂੰ ਦੂਰ ਪਾਣੀ ਦਾ ਛਲਕਾਰਾ, ਮਤਲਬ ਮ੍ਰਿਗ ਤ੍ਰਿਸ਼ਨਾ ਦਿਸਦਾ ਹੈ।
ਹਾਂ, ਮਿਰਾਜ।
ਹਾਂਜੀ, ਮਿਰਾਜ। ਭਾਵੇਂ ਉੱਥੇ ਅਸਲ 'ਚ ਪਾਣੀ ਨਾ ਵੀ ਹੋਵੇ, ਪਰ ਉਸ ਝਲਕਾਰੇ ਨੂੰ ਦੇਖ ਕੇ ਉਸ ਪਲ ਲਈ ਹਿਰਨ ਨੂੰ ਜਿਹੜੀ ਖੁਸ਼ੀ ਤੇ ਆਸ ਮਿਲਦੀ ਹੈ, ਉਹ ਬੇਅੰਤ ਹੁੰਦੀ ਹੈ।
ਤਾਂ ਇਸ ਦਾ ਮਤਲਬ ਇਹ ਹੋਇਆ ਕਿ ਰੂਹਾਨੀ ਰਾਹ ਤੇ ਚੱਲਣ ਵਾਲੇ ਲਈ ਭਾਵੇਂ ਅਸਲੀ ਮੰਜ਼ਿਲ, ਪੂਰਾ ਮਿਲਾਪ ਅਜੇ ਦੂਰ ਹੋਵੇ ਤੇ ਸਫ਼ਰ ਥਕਾਉਣ ਵਾਲਾ ਵੀ ਹੋਵੇ, ਪਰ ਰਸਤੇ 'ਚ ਮਨ ਦੀ ਉੱਚੀ ਅਵਸਥਾ ਦੇ ਜਿਹੜੇ ਪਲ ਮਿਲਦੇ ਨੇ, ਆਨੰਦ ਦੀਆਂ ਝਲਕੀਆਂ, ਭਾਵੇਂ ਥੋੜ੍ਹੇ ਚਿਰ ਲਈ, ਉਹ ਉਸ ਨੂੰ ਅੱਗੇ ਵਧਣ ਲਈ ਬਹੁਤ ਹੌਸਲਾ ਦਿੰਦੀਆਂ ਹਨ।
ਬਿਲਕੁਲ, ਇਹ ਝਲਕੀਆਂ, ਇਹ ਅਨੁਭਵ ਭਾਵੇਂ ਟੈਂਪਰੇਰੀ ਹੋਣ, ਇਹ ਸਫ਼ਰ ਜਾਰੀ ਰੱਖਣ ਲਈ ਫਿਊਲ ਦਾ ਕੰਮ ਕਰਦੇ ਨੇ, ਯਕੀਨ ਦਿਵਾਉਂਦੇ ਨੇ ਕਿ ਮੰਜ਼ਿਲ ਹੈ ਤੇ ਖਿੱਚ ਬਣਾਈ ਰੱਖਦੇ ਨੇ, ਸਫ਼ਰ ਨੂੰ ਸਾਰਥਕ ਬਣਾਉਂਦੇ ਨੇ।
ਅੱਗੇ ਪਾਠ ਵਿੱਚ ਗੁਰੂ ਦੇ ਸ਼ਬਦ ਨੂੰ ਦਿਲ ਨਾਲ ਲਗਾਉਣ ਤੇ ਮਨ ਨੂੰ ਇਸ ਨਾਲ ਰੰਗਣ ਦੀ ਗੱਲ ਹੈ।
ਇਹਨਾਂ ਸ਼ਬਦਾਂ ਦਾ ਅਸਲ ਮਤਲਬ ਕੀ ਹੈ? ਅਮਲੀ ਰੂਪ 'ਚ ਕਿਵੇਂ ਸਮਝੀਏ?
ਇਸ ਨਾਲ ਰੰਗਣ ਦਾ ਮਤਲਬ ਹੋਰ ਵੀ ਡੂੰਘਾ ਹੈ। ਇਸ ਦਾ ਮਤਲਬ ਹੈ ਆਪਣਾ ਹੰਕਾਰ, ਆਪਣੀ ਮੈਂ ਮੇਰੀ, ਆਪਣੇ ਪੱਕੇ ਬਣੇ ਹੋਏ ਵਿਚਾਰ, ਪੱਖਪਾਤ, ਉਹਨਾਂ ਨੂੰ ਛੱਡਣਾ। ਸਾਡਾ ਮਨ ਅਕਸਰ ਇਹਨਾਂ ਚੀਜ਼ਾਂ ਨਾਲ ਰੰਗਿਆ ਹੁੰਦਾ ਹੈ।
ਹਾਂਜੀ।
ਇਸ ਪੁਰਾਣੇ ਰੰਗ ਨੂੰ ਲਹਾਉਣਾ, ਮਨ ਨੂੰ ਹਉਮੈ ਤੋਂ ਖਾਲੀ ਕਰਨਾ, ਸਾਫ਼ ਕਰਨਾ, ਤਾਂ ਕਿ ਗੁਰੂ ਦੇ ਸ਼ਬਦ ਦਾ ਅਸਲੀ ਰੰਗ ਉਸ ਤੇ ਚੜ੍ਹ ਸਕੇ। ਯਾਨੀ ਸ਼ਬਦ ਦੀ ਸਿੱਖਿਆ ਨੂੰ ਆਪਣੇ ਸੁਭਾਅ, ਸੋਚ, ਰੋਜ਼ ਦੇ ਵਿਹਾਰ 'ਚ ਉਤਾਰਨਾ, ਤਾਂ ਕਿ ਸਾਡਾ ਪੂਰਾ ਵਜੂਦ ਹੀ ਉਸ ਅਨੁਸਾਰ ਢਲ ਜਾਵੇ।
ਤੇ ਜਦੋਂ ਕੋਈ ਇੰਜ ਆਪਣੇ ਮਨ ਨੂੰ ਸ਼ਬਦ ਨਾਲ ਰੰਗਣ 'ਚ ਕਾਮਯਾਬ ਹੁੰਦਾ, ਤਾਂ ਇਸ ਦਾ ਨਤੀਜਾ ਕੀ ਨਿਕਲਦਾ? ਫਾਇਦਾ ਕੀ ਹੁੰਦਾ?
ਜਦੋਂ ਮਨ ਇੰਜ ਤਿਆਰ ਹੁੰਦਾ ਹੈ, ਤਾਂ ਗੁਰੂ ਦਾ ਸ਼ਬਦ ਸਾਡੇ ਅੰਦਰ ਬਦਲਾਅ ਲਿਆਉਣ 'ਚ ਕਈ ਗੁਣਾ ਵੱਧ ਅਸਰਦਾਰ ਹੋ ਜਾਂਦਾ ਹੈ। ਫਿਰ ਰੂਹਾਨੀ ਤਰੱਕੀ ਦੀ ਸਪੀਡ ਬਹੁਤ ਤੇਜ਼ ਹੋ ਜਾਂਦੀ ਹੈ। ਅਸੀਂ ਸ਼ਬਦ ਦੀ ਗਹਿਰੇ ਅਰਥਾਂ ਨੂੰ ਜ਼ਿਆਦਾ ਆਸਾਨੀ ਨਾਲ ਸਮਝਣ ਲੱਗ ਪੈਂਦੇ ਹਾਂ। ਤੇ ਸਭ ਤੋਂ ਵੱਡੀ ਗੱਲ, ਦੁਨੀਆ ਦੇ ਕੰਮਕਾਜ, ਆਪਣੀਆਂ ਮੁਸ਼ਕਿਲਾਂ, ਦੂਜਿਆਂ ਦਾ ਵਿਹਾਰ, ਸਭ ਕੁਝ ਇੱਕ ਨਵੇਂ ਸਹੀ ਨਜ਼ਰੀਏ ਤੋਂ ਦਿਸਣ ਲੱਗ ਪੈਂਦਾ।
ਹੂੰ।
ਚੀਜ਼ਾਂ ਸਾਨੂੰ ਉਵੇਂ ਤੰਗ ਨਹੀਂ ਕਰਦੀਆਂ ਜਿਵੇਂ ਪਹਿਲਾਂ ਕਰਦੀਆਂ ਸਨ। ਸਾਡਾ ਨਜ਼ਰੀਆ ਬੁਨਿਆਦੀ ਤੌਰ ਤੇ ਬਦਲ ਜਾਂਦਾ ਹੈ।
ਇਸ ਸਭ ਤੋਂ ਬਾਅਦ ਪਾਠ ਗੁਰੂ ਦੇ ਸ਼ਬਦ ਦੇ ਜਾਦੂ ਦੀ ਗੱਲ ਕਰਦਾ ਹੈ। ਜਦੋਂ ਉੱਪਰ ਦੱਸੀ ਭਾਵਨਾ, ਰਵੱਈਏ ਤੇ ਮਨ ਦੀ ਤਿਆਰੀ ਨਾਲ ਸ਼ਬਦ ਨੂੰ ਪੜ੍ਹੀਏ ਜਾਂ ਵਿਚਾਰੀਏ, ਤਾਂ ਕਹਿੰਦੇ ਇਸ ਦਾ ਚਮਤਕਾਰੀ ਅਸਰ ਹੁੰਦਾ। ਅੱਜ ਦੇ ਜ਼ਮਾਨੇ 'ਚ ਵੀ ਇਹ ਜਾਦੂ ਕਿਸ ਤਰ੍ਹਾਂ ਦਾ ਹੈ?
ਹਾਂ, ਜਾਦੂ ਸ਼ਬਦ ਸ਼ਾਇਦ ਇਸ ਲਈ ਵਰਤਿਆ ਕਿਉਂਕਿ ਇਸ ਦਾ ਅਸਰ ਕਈ ਵਾਰ ਸਾਡੀ ਆਮ ਸਮਝ ਤੋਂ ਪਰੇ ਹੁੰਦਾ। ਪਰ ਇਸ ਦੇ ਨਾਲ ਹੀ ਪਾਠ ਇੱਕ ਬਹੁਤ ਅਹਿਮ ਗੱਲ ਹੋਰ ਕਹਿੰਦਾ ਹੈ। ਇੱਕ ਇਮਾਨਦਾਰ, ਸੱਚ ਦੇ ਖੋਜੀ ਦੇ ਮਨ ਵਿੱਚ ਸਫ਼ਰ ਦੌਰਾਨ ਸੱਚੇ ਸ਼ੰਕਿਆਂ ਦਾ ਆਉਣਾ ਬਿਲਕੁਲ ਕੁਦਰਤੀ ਹੈ, ਸਗੋਂ ਜ਼ਰੂਰੀ ਵੀ ਹੈ।
ਅੱਛਾ, ਇਹ ਤਾਂ ਉਲਟ ਲੱਗਦਾ।
ਹਾਂ, ਕਈ ਲੋਕ ਘਬਰਾ ਜਾਂਦੇ ਨੇ ਕਿ ਮੇਰੇ ਮਨ 'ਚ ਸਵਾਲ ਕਿਉਂ ਆ ਰਹੇ ਨੇ, ਕੀ ਮੇਰਾ ਵਿਸ਼ਵਾਸ ਕਮਜ਼ੋਰ ਹੈ? ਪਰ ਪਾਠ ਭਰੋਸਾ ਦਿੰਦਾ ਹੈ ਕਿ ਇਸ 'ਚ ਕੁਝ ਗਲਤ ਨਹੀਂ, ਨਾ ਕੋਈ ਸ਼ਰਮ ਵਾਲੀ ਗੱਲ ਹੈ, ਇਹ ਇਮਾਨਦਾਰ ਖੋਜ ਦਾ ਹਿੱਸਾ ਨੇ।
ਪਰ ਫਿਰ ਅ, ਗੁਰੂ ਦਾ ਸ਼ਬਦ ਇਹਨਾਂ ਸ਼ੰਕਿਆਂ ਨੂੰ ਦੂਰ ਕਿਵੇਂ ਕਰਦਾ ਹੈ? ਕੀ ਇਹ ਸਿਰਫ ਅੱਖਾਂ ਬੰਦ ਕਰਕੇ ਮੰਨਣ ਲਈ ਕਹਿੰਦਾ ਹੈ ਜਾਂ ਕੋਈ ਹੋਰ ਤਰੀਕਾ ਹੈ?
ਨਹੀਂ, ਗੁਰਬਾਣੀ ਅੰਨ੍ਹੇ ਵਿਸ਼ਵਾਸ ਦੀ ਬਜਾਏ ਗਿਆਨ ਤੇ ਸਮਝ ਤੇ ਜ਼ੋਰ ਦਿੰਦੀ ਹੈ। ਜਦੋਂ ਸੱਚਾ ਖੋਜੀ ਆਪਣੇ ਇਮਾਨਦਾਰ ਸ਼ੰਕਿਆਂ ਦੇ ਬਾਵਜੂਦ ਸਬਰ, ਸ਼ਰਧਾ, ਲਗਨ ਨਾਲ ਸ਼ਬਦ ਨੂੰ ਵਿਚਾਰਦਾ ਰਹਿੰਦਾ ਹੈ, ਉਸ 'ਚ ਡੂੰਘਾ ਉਤਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਸ਼ਬਦ ਖੁਦ ਹੀ ਉਹਨਾਂ ਸ਼ੰਕਿਆਂ ਨੂੰ ਜਵਾਬ ਦੇਣਾ ਸ਼ੁਰੂ ਕਰ ਦਿੰਦਾ ਹੈ। ਇਹ ਉਹਨਾਂ ਸਾਰੇ ਜ਼ਰੂਰੀ ਸਵਾਲਾਂ ਦੇ ਜਵਾਬ ਅੰਦਰੋਂ ਹੀ ਪੈਦਾ ਕਰਦਾ ਹੈ, ਜਿਵੇਂ-ਜਿਵੇਂ ਖੋਜੀ ਦੀ ਸਮਝ ਵੱਧਦੀ ਹੈ।
ਅੱਛਾ, ਅੰਦਰੋਂ ਹੀ।
ਹਾਂ, ਇੱਕ ਤਰ੍ਹਾਂ ਨਾਲ ਅੰਦਰੂਨੀ ਡਾਇਲੌਗ। ਜੇ ਖੋਜੀ ਸ਼ਬਦ ਦਾ ਪੱਲਾ ਫੜ ਕੇ ਰੱਖਦਾ ਹੈ, ਤਾਂ ਸ਼ੰਕੇ ਹੌਲੀ-ਹੌਲੀ ਆਪਣੇ ਆਪ ਮਿਟਦੇ ਜਾਂਦੇ ਨੇ ਗਿਆਨ ਦੇ ਚਾਨਣ ਵਿੱਚ। ਇਸ ਤਰ੍ਹਾਂ ਉਹ ਤੇਜ਼ੀ ਨਾਲ ਰੂਹਾਨੀ ਤਰੱਕੀ ਕਰਦਾ ਹੈ।
ਅਤੇ ਇਸ ਸਾਰੀ ਗੱਲਬਾਤ ਨੂੰ ਸਮੇਟਦੇ ਹੋਏ ਇਸ ਹਿੱਸੇ ਦੇ ਅਖੀਰ ਵਿੱਚ ਗੁਰੂ ਰਾਮਦਾਸ ਜੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਵਾਕ ਹੈ, ਜੋ ਸ਼ਾਇਦ ਸਾਰੀ ਗੱਲ ਦਾ ਨਿਚੋੜ ਹੈ।
ਹਾਂਜੀ, ਉਹ ਮਹਾਵਾਕ ਹੈ। ਸਤਿਗੁਰ ਬਚਨੁ ਬਚਨ ਹੈ, ਸਤਿਗੁਰ ਪਾਧਰ ਮੁਕਤ ਜਨਾਵਗੋ।
ਇਸ ਦਾ ਭਾਵ ਬਹੁਤ ਗਹਿਰਾ ਤੇ ਸਾਫ਼ ਹੈ। ਸਤਿਗੁਰੂ ਦਾ ਬਚਨ, ਯਾਨੀ ਸ਼ਬਦ, ਗੁਰਬਾਣੀ, ਉਹੀ ਅਸਲ 'ਚ ਸਤਿਗੁਰੂ ਦਾ ਰੂਪ ਹੈ ਤੇ ਸਤਿਗੁਰੂ ਖੁਦ ਬਚਨ ਦਾ ਹੀ ਰੂਪ ਹੈ।
ਦੋਵਾਂ 'ਚ ਕੋਈ ਫਰਕ ਨਹੀਂ।
ਬਿਲਕੁਲ। ਇਸ ਲਈ ਸ਼ਬਦ ਤੇ ਭਰੋਸਾ ਕਰਨਾ, ਉਸ ਨੂੰ ਸਮਝਣਾ, ਉਸ ਮੁਤਾਬਿਕ ਜੀਣਾ, ਇਹੀ ਅਸਲ 'ਚ ਗੁਰੂ ਦੀ ਅਗਵਾਈ ਲੈਣਾ ਹੈ। ਤੇ ਇਹੀ ਸ਼ਬਦ ਰੂਹਾਨੀ ਰਾਹੀ ਨੂੰ ਮੁਕਤੀ ਦਾ, ਮਤਲਬ ਜ਼ਿੰਦਗੀ ਦੇ ਅਸਲ ਮਕਸਦ ਨੂੰ ਪਾਉਣ ਦਾ ਬਿਲਕੁਲ ਸਿੱਧਾ, ਸਾਫ਼ ਤੇ ਸੌਖਾ ਰਾਹ ਦੱਸਦਾ ਹੈ।
ਸਹੀ। ਇਸ ਲਈ ਸ਼ਬਦ ਨੂੰ ਫੜਨਾ ਹੀ ਅਸਲ 'ਚ ਗੁਰੂ ਦਾ ਲੜ ਫੜਨਾ ਹੈ।
ਬਿਲਕੁਲ।
ਤਾਂ ਜੇ ਅਸੀਂ ਬੰਦਗੀ ਨਾਮਾ ਦੇ ਇਹਨਾਂ ਅੰਸ਼ਾਂ ਦੇ ਇਸ ਵਿਸ਼ਲੇਸ਼ਣ ਨੂੰ ਸਮੇਟੀਏ ਤਾਂ ਕੁਝ ਮੁੱਖ ਗੱਲਾਂ ਨਿਕਲੀਆਂ ਨੇ। ਪਹਿਲੀ, ਰੂਹਾਨੀ ਸਫ਼ਰ ਸ਼ੁਰੂ ਤਾਂ ਆਪਣੀ ਕੋਸ਼ਿਸ਼ ਨਾਲ ਹੁੰਦਾ ਹੈ, ਪਰ ਅੱਗੇ ਜਾ ਕੇ ਅਹਿਸਾਸ ਹੁੰਦਾ ਹੈ ਕਿ ਅਸਲ ਤਾਕਤ ਰੱਬੀ ਮਿਹਰ ਦੀ ਹੈ।
ਦੂਜੀ, ਇਸ ਰਾਹ ਤੇ ਸਬਰ, ਆਸ ਤੇ ਲਗਾਤਾਰ ਲੱਗੇ ਰਹਿਣਾ ਬਹੁਤ ਜ਼ਰੂਰੀ ਹੈ, ਖਾਸ ਕਰਕੇ ਔਖੇ ਵੇਲੇ।
ਹਾਂਜੀ।
ਤੀਜੀ ਗੱਲ, ਗੁਰੂ ਦਾ ਸ਼ਬਦ ਕਲਪਤਰੂ ਰੁੱਖ ਵਾਂਗ ਹੈ, ਸਭ ਲਈ ਹੈ, ਪਰ ਹਰ ਇੱਕ ਨੂੰ ਉਸ ਦੀ ਲੋੜ ਮੁਤਾਬਿਕ ਕੁਛ ਨਾ ਕੁਛ ਦਿੰਦਾ ਹੈ, ਭਾਵੇਂ ਦੁਨਿਆਵੀ ਲਾਭ ਹੋਵੇ ਜਾਂ ਆਤਮਿਕ।
ਚੌਥੀ, ਇਸ ਖਜ਼ਾਨੇ ਨੂੰ ਖੋਲ੍ਹਣ ਦੀ ਚਾਬੀ ਹੈ ਸਾਡਾ ਰਵੱਈਆ, ਬੱਚਿਆਂ ਵਰਗੀ ਨਿਰਛਲਤਾ, ਪੂਰੀ ਸ਼ਰਧਾ, ਪਿਆਰ ਤੇ ਸਿੱਖਣ ਦੀ ਡੂੰਘੀ ਇੱਛਾ।
ਹੂੰ ਤੇ ਪੰਜਵੀਂ, ਇਸ ਰਵੱਈਏ ਨਾਲ ਜੁੜਨ ਤੇ ਸ਼ਬਦ 'ਚ ਉਹ ਤਾਕਤ ਹੈ ਕਿ ਉਹ ਸਾਡੇ ਅੰਦਰ ਬਦਲਾਵ ਲਿਆ ਸਕਦਾ ਹੈ ਤੇ ਸਾਡੇ ਸੱਚੇ ਸ਼ੰਕਿਆਂ ਨੂੰ ਗਿਆਨ 'ਚ ਬਦਲ ਸਕਦਾ ਹੈ।
ਇਹ ਸੱਚਮੁੱਚ ਬਹੁਤ ਪ੍ਰੇਰਣਾਦਾਇਕ ਵਿਚਾਰ ਨੇ। ਜਾਂਦੇ ਜਾਂਦੇ ਸੋਚਣ ਲਈ ਇੱਕ ਨੁਕਤਾ ਛੱਡ ਜਾਂਦੇ ਹਾਂ ਸਾਰਿਆਂ ਲਈ। ਜਿਹੜਾ ਰਵੱਈਆ ਪਾਠ ਵਿੱਚ ਗੁਰੂ ਦੇ ਸ਼ਬਦ ਨੂੰ ਸਮਝਣ ਲਈ ਦੱਸਿਆ ਗਿਆ, ਡੂੰਘੀ ਸ਼ਰਧਾ, ਨਿਰਛਲਤਾ, ਬੇਅੰਤ ਸਬਰ ਤੇ ਲਗਨ, ਜੇ ਇਹੀ ਰਵੱਈਆ ਅਸੀਂ ਕਿਸੇ ਵੀ ਤਰ੍ਹਾਂ ਦਾ ਗਿਆਨ, ਭਾਵੇਂ ਉਹ ਸਾਇੰਸ ਹੋਵੇ, ਕਲਾ ਹੋਵੇ, ਕੋਈ ਹੋਰ ਹੁਨਰ ਹੋਵੇ, ਉਸ ਨੂੰ ਸਿੱਖਣ ਲਈ ਅਪਣਾਈਏ, ਤਾਂ ਕੀ ਸਾਡਾ ਸਿੱਖਣ ਦਾ ਪੂਰਾ ਤਜਰਬਾ ਤੇ ਉਸ ਵਿਸ਼ੇ ਦੀ ਸਾਡੀ ਸਮਝ ਦੀ ਗਹਿਰਾਈ ਬਦਲ ਨਹੀਂ ਸਕਦੀ?
ਵਾਹ, ਇਹ ਵਾਕਈ ਬਹੁਤ ਹੀ ਦਿਲਚਸਪ ਸਵਾਲ ਹੈ ਸੋਚਣ ਲਈ ਕਿ ਕਿਵੇਂ ਸਾਡਾ ਅੰਦਰੂਨੀ ਰਵੱਈਆ, ਸਾਡੀ ਅਪਰੋਚ, ਸਾਡੀ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਕਾਬਲੀਅਤ ਨੂੰ ਕਿੰਨਾ ਡੂੰਘਾ ਅਸਰ ਪਾਉਂਦਾ ਹੈ। ਇਸ ਤੇ ਜ਼ਰੂਰ ਵਿਚਾਰ ਕੀਤਾ ਜਾ ਸਕਦਾ। ਚਲੋ, ਇਸੇ ਨਾਲ ਅੱਜ ਦਾ ਇਹ ਵਿਚਾਰ ਵਟਾਂਦਰਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਤੇ ਇਸੇ ਤਰ੍ਹਾਂ ਦੀ ਗਹਿਰਾਈ ਨਾਲ ਚਰਚਾ ਕਰਨ ਲਈ।